ਕਹਿਣ ਵਾਲੇ ਤਾਂ ਬਾਈ ਤੁਹਾਨੂੰ ਇਹ ਵੀ ਕਹਿ ਦਿੰਦੇ ਆ ਵੀ ਬਾਹਰੋਂ ਪੈਸਾ ਬਹੁਤ ਆਉਂਦਾ, ਫੰਡਿੰਗ ਬੜੀ ਹੁੰਦੀ ਆ, ਤਾਂ ਕਰਕੇ ਭੱਜੇ ਫਿਰਦੇ ਆ।
ਤੁਸੀਂ ਐਂ ਗੱਲ ਕਰੋ ਬਾਈ, ਜਿਹੜੀ ਫੰਡਿੰਗ ਆਉਂਦੀ ਜਾਂ
ਕਹਿੰਦੇ ਇਹਨਾਂ ਦਾ ਕੰਮ ਕੀ ਆ? ਕੰਮ ਦੱਸੋ ਇਹਨਾਂ ਦੇ ਕੀ ਆ?
ਮੇਰੀ ਗੱਲ ਸੁਣ, ਤੈਨੂੰ ਮੈਂ ਆਪਣੀ ਇੱਕ ਨੰਬਰ ਦੀ ਕਮਾਈ ਦੱਸਦਾ, ਜਿਹੜੀ ਕਿ ਤੂੰ ਅੱਜ ਮੇਰੀ SBI ਦੇ ਵਿੱਚ ਖਾਤਾ ਹੈ, ਜਿਹੜਾ ਕਿ ਇੱਕ ਮੇਰਾ ਅਕਾਊਂਟ ਆ, ਸਾਡੇ ਪਿੰਡ ਹੀ ਬੈਂਕ ਹੈ। ਜੇ ਮੇਰੇ ਨਾਲ ਚੱਲਣਾ ਉਹਦੇ ਵਿੱਚ ਸਟੇਟਮੈਂਟ ਕਢਾ ਲੈਣੀ ਆ ਵੀ ਪਹਿਲਾਂ ਮੇਰੀ YouTube ਦੀ ਆਮਦਨ ਦੀ ਕਮਾਈ ਕਿੰਨੀ, ਮੈਂ ਪੈਸੇ ਕਮਾਏ।
ਹੂੰ। ਕਿੰਨੇ ਆਉਂਦੇ ਸੀਗੇ ਮਹੀਨਾ? 10 ਲੱਖ ਮਹੀਨੇ ਦਾ ਆਉਂਦਾ।
10 ਤੋਂ 12 ਲੱਖ ਰੁਪਈਆ ਮੈਂ ਮਹੀਨੇ ਦਾ ਕਮਾਉਂਦਾ ਰਿਹਾ। ਮੈਂ ਸੋਸ਼ਲ ਮੀਡੀਆ, ਜਿਹੜੇ ਲੋਕ ਇਹ ਗੱਲਾਂ ਕਰਦੇ ਨੇ, ਸੋਸ਼ਲ ਮੀਡੀਆ ਦੇ 2012-13 ਦੇ ਵਿੱਚ ਸਭ ਤੋਂ ਪਹਿਲਾਂ YouTube channel ਬਣਾਤਾ ਸੀ, ਜਦੋਂ ਕਿਸੇ ਨੂੰ ਨਹੀਂ ਸੀ ਪਤਾ, ਗਿਣਵੇਂ ਚੁਣਵੇਂ ਚੈਨਲ ਸੀਗੇ।
ਹੂੰ।
2 ਸਾਲ ਤਾਂ ਮੈਂ ਮੇਰੀ ਮਾਂ ਮਰੀ ਤੋਂ ਬਾਅਦ ਮੈਂ ਰੋਟੀ ਲਾਈ ਹੋਈ ਹੱਥੀਂ, 1 ਰੁਪਈਏ ਦਾ ਕਦੇ ਜ਼ਿੰਦਗੀ 'ਚ ਨਸ਼ਾ ਨਹੀਂ ਕਰਿਆ। ਨਿਤਨੇਮ ਤੋਂ ਬਿਨਾਂ ਮੈਂ ਬਾਹਰ ਨਹੀਂ ਨਿਕਲਦਾ। ਮੈਨੂੰ ਜਿਹੜਾ ਸਰੂਰ ਆ ਉਸ ਗੁਰੂ ਮਹਾਰਾਜ ਦਾ। ਤੇ ਮੈਨੂੰ ਇਹ ਦੱਸ ਵੀ ਜਿਹੜਾ ਬੰਦਾ, ਜਿਹੜਾ ਨੌਜਵਾਨ ਅੱਜ ਕੱਲ੍ਹ ਨਸ਼ੇ ਤੋਂ ਬਚ ਗਿਆ, ਉਹ ਜਿਹੜਾ ਮਰਜ਼ੀ ਕੰਮ ਕਰ ਲੇ। ਹਾਂ,
ਵੀ ਬਾਹਰੋਂ ਪੈਸਾ ਬਹੁਤ ਆਉਂਦਾ, ਫੰਡਿੰਗ ਬੜੀ ਹੁੰਦੀ ਆ, ਤਾਂ ਕਰਕੇ ਭੱਜੇ ਫਿਰਦੇ ਆ।
ਤੁਸੀਂ ਐਂ ਗੱਲ ਕਰੋ ਬਾਈ, ਜਿਹੜੀ ਫੰਡਿੰਗ ਆਉਂਦੀ ਜਾਂ
ਕਹਿੰਦੇ ਇਹਨਾਂ ਦਾ ਕੰਮ ਕੀ ਆ? ਕੰਮ ਦੱਸੋ ਇਹਨਾਂ ਦੇ ਕੀ ਆ?
ਹੁਣ ਤੁਸੀਂ ਮੇਰੀ ਗੱਲ ਸੁਣ, ਤੈਨੂੰ ਮੈਂ ਆਪਣੀ ਇੱਕ ਨੰਬਰ ਦੀ ਕਮਾਈ ਦੱਸਦਾ, ਜਿਹੜੀ ਕਿ ਤੂੰ ਅੱਜ ਮੇਰੀ SBI ਦੇ ਵਿੱਚ ਖਾਤਾ ਹੈ, ਜਿਹੜਾ ਕਿ ਇੱਕ ਮੇਰਾ ਅਕਾਊਂਟ ਆ, ਸਾਡੇ ਪਿੰਡ ਹੀ ਬੈਂਕ ਹੈ।
ਹੂੰ।
ਜੇ ਮੇਰੇ ਨਾਲ ਚੱਲਣਾ ਉਹਦੇ ਵਿੱਚ ਸਟੇਟਮੈਂਟ ਕਢਾ ਲੈਣੀ ਆ ਵੀ ਪਹਿਲਾਂ ਮੇਰੀ YouTube ਦੀ ਆਮਦਨ ਦੀ ਕਮਾਈ ਕਿੰਨੀ, ਮੈਂ ਪੈਸੇ ਕਮਾਏ।
ਹੂੰ। ਕਿੰਨੇ ਆਉਂਦੇ ਸੀਗੇ ਮਹੀਨਾ? 10 ਲੱਖ ਮਹੀਨੇ ਦਾ ਆਉਂਦਾ।
10 ਤੋਂ 12 ਲੱਖ ਰੁਪਈਆ ਮੈਂ ਮਹੀਨੇ ਦਾ ਕਮਾਉਂਦਾ ਰਿਹਾ। ਹਾਂ, ਤੁਸੀਂ ਬਾਹਲੀ ਦੂਰ ਦੀ ਗੱਲ ਨਹੀਂ ਹੈਗੀ, ਤੂੰ ਮੇਰੇ YouTube ਵੀ ਖੋਲ੍ਹ ਕੇ ਦੇਖ ਲੈ। ਹੁਣ ਮੇਰਾ ਹਜੇ ਉਹ ਤਾਂ ਮੇਰਾ YouTube ਤੇ ਪਿਆ ਜਿਹੜਾ 1.5 ਮਿਲੀਅਨ Facebook 'ਤੇ ਇਹਨਾਂ ਨੇ ਡਾਤਾ ਮੇਰਾ।
ਹਾਂ।
ਮੈਂ ਸੋਸ਼ਲ ਮੀਡੀਆ, ਜਿਹੜੇ ਲੋਕ ਇਹ ਗੱਲਾਂ ਕਰਦੇ ਨੇ, ਸੋਸ਼ਲ ਮੀਡੀਆ ਦੇ 2012-13 ਦੇ ਵਿੱਚ ਸਭ ਤੋਂ ਪਹਿਲਾਂ YouTube channel ਬਣਾਤਾ ਸੀ, ਜਦੋਂ ਕਿਸੇ ਨੂੰ ਨਹੀਂ ਸੀ ਪਤਾ, ਗਿਣਵੇਂ ਚੁਣਵੇਂ ਚੈਨਲ ਸੀਗੇ, ਜਾਂ ਤਾਂ ਤੁਹਾਡਾ ਚੈਨਲ ਹੋ ਸਕਦਾ ਜਾਂ ਜਿਵੇਂ PTC ਵਰਗੇ ਜਾਂ ਮਿਊਜ਼ਿਕ, ਕੁਝ ਗਿਣਵੇਂ ਚੁਣਵੇਂ ਚੈਨਲ ਸੀਗੇ ਉਸ ਚੀਜ਼।
ਹੂੰ। ਬਲੌਗਰ ਬਲੂਗਰ ਨਹੀਂ ਸੀਗੇ ਉਹ।
ਬਲੌਗਰ ਕਿਸੇ ਨੂੰ ਪਤਾ ਹੀ ਨਹੀਂ ਸੀਗਾ ਕੰਟੈਂਟ ਪਾਉਣ ਦਾ ਵੀ YouTube ਹੁੰਦੀ ਕੀ ਹੈ।
ਹੂੰ।
ਅਸੀਂ ਉਸ ਟਾਈਮ ਵਿੱਚ YouTube ਬਣਾਤੀ ਸੀਗੀ, ਇੰਨੀ ਰੀਚ ਸੀਗੀ ਕਿ ਮਿਲੀਅਨ ਮਿਲੀਅਨ ਮੇਰੇ ਇੱਕ ਬੰਦਾ ਵੀਡੀਓ ਸੁਣਦਾ ਸੀ। ਉਹ ਮੇਰੀ Facebook monetise ਸੀਗੀ।
ਅੱਛਾ।
ਹਾਂਜੀ, ਕਿਸੇ ਨੂੰ ਅੱਜ ਮੈਂ ਤੁਹਾਨੂੰ ਗੱਲ ਦੱਸਦਾ, ਕਿਸੇ ਨੂੰ YouTube monetise ਬਾਰੇ ਨਹੀਂ ਪਤਾ ਕੰਟੈਂਟ ID ਕੀ ਹੁੰਦੀ ਆ, ਕਿਸੇ ਨੂੰ Facebook ਤੇ ਜਿਹੜਾ ਆਪਣਾ Facebook ਹੁੰਦੀ ਆ ਉਹਦਾ ਰਾਈਟ ਮੈਨੇਜਰ ਨਹੀਂ ਪਤਾ ਕੀ ਹੁੰਦਾ, ਕਿਸੇ ਨੂੰ ਇਹ ਨਹੀਂ ਪਤਾ ਵੀ Facebook monetise ਕਿਵੇਂ ਹੁੰਦੀ ਆ। ਉਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਨੂੰ ਪਤਾ ਸੀ ਉਹ ਚੀਜ਼ਾਂ ਬਾਰੇ, ਉਹ ਚੀਜ਼ਾਂ ਦਾ ਆਪਾਂ ਨੂੰ ਪਤਾ ਸੀਗਾ ਵੀ ਇਹ ਕਿਵੇਂ ਬਣਨਾ, ਕਿਵੇਂ ਹੋਣਾ।
ਹੂੰ। ਹੂੰ।
ਉਹ ਚੀਜ਼ਾਂ ਦੇ ਵਿੱਚ ਅਸੀਂ ਉਸ ਟਾਈਮ ਦੇ ਵਿੱਚ ਅਸੀਂ ਆਏ ਹੋਏ ਹਾਂ। ਕਿੰਨੇ ਕਲਾਕਾਰਾਂ ਨੂੰ ਤਾਂ YouTube channel ਮੇਰੇ ਬਣਾ ਕੇ ਦਿੱਤੇ ਹੋਏ ਨੇਗੇ। ਇਸ ਕਰਕੇ ਇਹ ਜਿਹੜੀ ਚੀਜ਼ ਆ, ਇਹ ਕਲਾ ਹੁਣ ਵੀ ਹੈਗੀ ਆ।
ਹੂੰ।
ਹੁਣ ਵੀ ਜਿਹੜਾ ਮਰਜ਼ੀ ਕੰਮ ਖੜਾ ਕਰਦਾ, ਜਿਹੜਾ ਮਰਜ਼ੀ ਕੁਝ ਵੀ, ਇਹ ਕਲਾ ਇੱਕ ਬੰਦੇ 'ਚ ਤਾਕਤ ਬਖਸ਼ੀ ਹੁੰਦੀ ਆ।
ਹੂੰ।
ਬਿਜ਼ਨਸਮੈਨ ਬੰਦਾ ਹੁੰਦਾ ਇੱਕ, ਉਹ ਆਪਦਾ ਬਿਜ਼ਨਸ ਕਿੱਡਾ ਵਧੀਆ ਖੜਾ ਕਰ ਲੈਂਦਾ।
ਹੂੰ।
ਕੰਮ ਮੈਨੂੰ ਸਾਰੇ ਹੀ ਕਰਨੇ ਆਉਂਦੇ ਨੇਗੇ। ਮੈਂ 9-10 ਸਾਲ ਦਾ ਸੀ ਜਦੋਂ ਮੈਸਾਂ ਦਾ ਝੋਲਾ ਮੈਂ ਆਪਣੇ ਗਲ 'ਚ ਪਾ ਲਿਆ ਸੀਗਾ, ਮੱਝਾਂ ਚਾਰਨ ਦਾ। ਸਾਡੇ ਜ਼ਮੀਨਾਂ ਵਿਹਲੀਆਂ ਪਈਆਂ ਹੁੰਦੀਆਂ, ਮੱਝਾਂ ਚਾਰਨ ਤੋਂ ਲੈ ਕੇ ਮੈਂ ਸਾਰੇ ਕੰਮ ਆਪਣੇ ਹੱਥੀਂ ਕੀਤੇ ਹੋਏ ਨੇ।
ਅੱਛਾ।
2 ਸਾਲ ਤਾਂ ਮੈਂ ਮੇਰੀ ਮਾਂ ਮਰੀ ਤੋਂ ਬਾਅਦ ਮੈਂ ਰੋਟੀ ਲਾਈ ਹੋਈ ਹੱਥੀਂ, 1 ਰੁਪਈਏ ਦਾ ਕਦੇ ਜ਼ਿੰਦਗੀ 'ਚ ਨਸ਼ਾ ਨਹੀਂ ਕਰਿਆ ਹੈ। ਨਿਤਨੇਮ ਤੋਂ ਬਿਨਾਂ ਮੈਂ ਬਾਹਰ ਨਹੀਂ ਨਿਕਲਦਾ।
ਹੂੰ।
ਮੈਨੂੰ ਜਿਹੜਾ ਸਰੂਰ ਆ ਉਸ ਗੁਰੂ ਮਹਾਰਾਜ ਦਾ। ਤੂੰ ਮੈਨੂੰ ਇਹ ਦੱਸ ਵੀ ਜਿਹੜਾ ਬੰਦਾ, ਜਿਹੜਾ ਨੌਜਵਾਨ ਅੱਜ ਕੱਲ੍ਹ ਨਸ਼ੇ ਤੋਂ ਬਚ ਗਿਆ, ਉਹ ਜਿਹੜਾ ਮਰਜ਼ੀ ਕੰਮ ਕਰ ਲੇ, ਉਹਦੀ ਪ੍ਰਾਪਤੀ ਪ੍ਰਾਪਤੀ ਆ।
ਹੂੰ। ਹੂੰ।
ਜਿਹੜੇ ਲੋਕ ਇਹ ਗੱਲਾਂ ਕਰਦੇ ਨੇਗੇ ਅੱਜ, ਹਾਂ
ਆਹ ਤਾਂ ਤੁਸੀਂ ਅੱਜ ਦੱਸ ਰਹੇ ਹੋ, ਚਲੋ ਵੀ ਪਹਿਲਾਂ ਵੀ ਦੱਸਿਆ ਹੋਊਗਾ ਵੀ ਕਦੀ 1 ਰੁਪਏ ਦਾ ਨਸ਼ਾ ਨਹੀਂ ਕੀਤਾ। ਕਈ ਤਾਂ ਕਹਿਣ ਵਾਲੇ ਇਹ ਵੀ ਕਹਿੰਦੇ ਵੀ ਇਹ ਤਾਂ ਸੈੱਟ ਹੀ ਹੁੰਦਾ ਵੀ ਜਦੋਂ ਵੇਖੋ ਵੀ ਮੂੰਹ ਤੇ ਗਾਲ, ਗੁੱਸਾ।
ਤੁਸੀਂ ਮੇਰੀ ਗੱਲ ਸੁਣ ਲਓ, ਗੁੱਸਾ ਗਾਲ ਜਿਹੜਾ ਮੇਰਾ ਅੰਦਰੋਂ ਤਾਂ ਚਲੋ ਮੇਰੇ ਆ ਜਾਂਦਾ। ਤੁਸੀਂ ਐਂ ਕਰੋ, ਕੋਈ ਵੀ ਮੇਰੇ ਨਾਲ ਦਾ ਬੰਦਾ, ਕਿੰਨੇ ਪੱਤਰਕਾਰ ਮਿੱਤਰ ਨੇਗੇ, ਠੀਕ ਆ ਨਾ ਗੱਲ, ਜੋ ਵੀ ਕਿਤੇ ਮੈਨੂੰ ਇਹ ਚੀਜ਼ ਦੇਖ ਲਓ, ਮੈਨੂੰ ਤੁਸੀਂ ਮੇਰੀ ਗੱਲ ਸੁਣੋ, ਜਿੱਥੋਂ ਮਰਜ਼ੀ ਮੇਰਾ ਟੈਸਟ ਕਰਾ ਲਿਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਹੁੰ ਖਾ ਕੇ ਕਹਿਣਾ ਮੈਂ, ਉਹਨੂੰ ਮੇਰਾ ਗੁਰੂ ਨੂੰ ਹਾਜ਼ਰ ਨਾਜ਼ਰ ਮੰਨਦਾ ਮੈਂ, ਠੀਕ ਆ ਨਾ ਗੱਲ, ਵੀ ਕਿਤੇ ਵੀ ਕੋਈ ਬੰਦਾ ਸਾਬਤ ਕਰ ਦੇ ਨਸ਼ਾ ਐਵੇਂ ਕੀਤਾ ਹੋਵੇ। ਇੱਕ ਨਾ ਵੀਡੀਓ ਸੀਗੀ, ਇੱਕ ਨਾ ਜਿਹੜੀ ਕਿ ਇੱਕ ਵੀਡੀਓ ਨਾ ਅਸੀਂ ਨਾ ਪਹਿਲਾਂ ਵੀਡੀਓ ਬਣਾਉਂਦੇ ਹੁੰਦੇ, ਦੋ ਤਿੰਨ ਮਿੱਤਰ ਅਸੀਂ ਇਕੱਠੇ ਹੋ ਕੇ, ਅਸੀਂ ਨਾ ਜਿਵੇਂ ਕਿ ਅਸੀਂ ਕੀ ਕਰਦੇ ਨਾ, ਉਹ ਜਿਵੇਂ ਹਸਾਉਣ ਦੇ ਲਈ ਇੱਕ ਨਾ ਉਹ ਇੱਕ ਵੀਡੀਓ ਮੇਰੀ ਜਿਹੜੀ ਅੱਜ ਤੱਕ ਵਾਇਰਲ ਕਰੀ ਸੀ, ਕਿ ਜਿਹੜਾ ਬੀੜੀ ਪੀਂਦਾ ਦਿਖਾਇਆ ਸੀਗਾ, ਉਹ ਨਾ ਇੱਕ ਉਹ ਕਾਗਜ਼ ਵਾਲੀ ਵੀਡੀਓ ਨਾ ਅਸੀਂ ਲਾ ਕੇ ਵੀਡੀਓ ਬਣਾਈ ਹੋਈ ਸੀਗੀ ਵੀ ਅਸੀਂ ਉਹਨਾਂ ਮੂਹਰੇ ਜਿਵੇਂ ਆਪਣਾ ਆਹ ਨਹੀਂ ਅਖਬਾਰ ਜਿਹੀ ਪਾਈਪ ਜੀ ਰੋਲ ਕਰਕੇ, ਉਹ ਸ਼ਾਇਦ ਤੁਸੀਂ ਜ਼ੂਮ ਕਰਕੇ ਵੀ ਦੇਖ ਲਿਆ ਕਰੋ, ਉਹ ਅਸੀਂ ਨਾ ਉਹ ਵੀਡੀਓ ਬਣਾ ਰਹੇ ਸੀ ਹਾਸੀ ਹਾਸੀ ਵਾਲੀ।
ਹਾਂ ਹਾਂ
ਉਦੋਂ ਨਿਆਣਿਆਂ ਨੂੰ ਪਤਾ ਵੀ ਨਹੀਂ ਸੀ ਹੁੰਦਾ, ਉਦੋਂ ਨਿਆਣੇ ਹੁੰਦੇ ਸੀਗੇ, ਉਹ ਕਾਫੀ ਸਾਲ ਪੁਰਾਣੀ ਵੀਡੀਓ ਆ। ਉਦੋਂ ਸੰਕਾ ਉਦੋਂ ਜਿਵੇਂ ਉਦੋਂ ਕਮੇਡੀ ਜਿਹੋ ਜਿਹਾ ਕੁਝ ਚੱਲਦਾ, ਉਹੋ ਜਿਹੇ ਲੋਕ ਕੁਝ ਦੇਖੀ ਜਾਂਦੇ, ਪੈਸਾ ਹੀ ਬਹੁਤ ਕਮਾ ਸਕਦਾ। ਹੁਣ ਵੀ ਤੁਸੀਂ ਜਿਹੜਾ ਕੁਝ, ਜੇ ਹੁਣ ਮੈਂ ਉਦਾਂ ਦੇ ਵੀਡੀਓ ਬਣਾਵਾਂ, ਪੈਸਾ ਹੁਣ ਵੀ ਬਹੁਤ ਕਮਾ ਸਕਦਾ।
ਹਾਂ, ਤੁਹਾਡੀਆਂ ਤੇ ਉਹ ਪ੍ਰੋਡਿਊਸਰ ਦੇ ਨਾਲ ਵੀ ਚੰਗੀਆਂ ਵੀਡੀਓ ਜਿਹੜੀਆਂ।
ਉਹਦੇ ਅਸੀਂ ਇਕੱਠਿਆਂ ਨਹੀਂ ਸਾਰਿਆਂ ਨੇ ਕੰਮ ਸ਼ੁਰੂ ਕਰਿਆ ਸੀਗਾ, ਅਸੀਂ ਆਪ ਦੇ ਵਿੱਚ ਇਕੱਠੇ ਹੀ ਰਹੇ ਹਾਂ ਸਾਰੀ ਜ਼ਿੰਦਗੀ।
ਉਹ ਵੀ ਵੀਡੀਓ ਕਈ ਵਾਰੀ ਵਾਇਰਲ ਹੋ ਜਾਂਦੀਆਂ ਨੇ ਜਾਂ ਕਰ ਦਿੱਤੀਆਂ ਜਾਂਦੀਆਂ ਨੇ।
ਹਾਂ, ਉਹ ਦੇਖੋ ਤਾਂ ਹੁਣ ਸੁਭਾਵਿਕ ਨੇ ਗੀਆਂ, ਇਹ ਕਿਹੜਾ ਕੋਈ ਤੁਸੀਂ ਰੋਕ ਸਕਦੇ ਹੋ? ਪਰ ਇੱਕ ਬੰਦੇ ਦਾ ਹਿੱਸਾ ਹੁੰਦਾ, ਠੀਕ ਹੈ ਨਾ ਗੱਲ, ਬੰਦਾ ਉਹ ਹੁੰਦਾ ਜਿਹੜਾ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਆਪ ਨੂੰ, ਆਪਣੀ ਜ਼ਿੰਦਗੀ ਨੂੰ ਬਦਲੇ ਨਾ, ਬੰਦਾ ਅਸਲ ਦੇ ਵਿੱਚ ਉਹਨੂੰ ਬੰਦਾ ਕਹਿੰਦਾ ਜਿਹੜਾ ਆਪਾਂ ਬਦਲ ਹੀ ਨਾ, ਉਹ ਤਾਂ ਭਾਈ ਗਧਾ, ਠੀਕ ਹੈ ਨਾ ਗੱਲ। ਜੇ ਮੈਂ ਆਪਣੀ ਜ਼ਿੰਦਗੀ ਨੂੰ ਬਦਲਦਾ ਹੀ ਨਾ, ਮੈਨੂੰ ਹੁਣ ਐਸ ਲੱਗ ਰਿਹਾ ਵੀ ਜੇਕਰ ਮੈਨੂੰ ਲੋਕ ਪਿਆਰ ਕਰਦੇ ਨੇ, ਨੌਜਵਾਨ ਪਿਆਰ ਕਰਦੇ ਨੇ, ਤਾਂ ਉਹਨਾਂ ਨੂੰ ਚੰਗੇ ਪਾਸੇ ਕਿਉਂ ਨਾ ਵਰਤੀਏ? ਪੰਜਾਬ ਦੀਆਂ ਕਿੰਨੀਆਂ ਸਮੱਸਿਆਵਾਂ ਨੇਗੀਆਂ।